ਖਬਰ ਆਸਪਾਸ ਦੇਖ ਰਹੇ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤਿ ਮਾਨ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਦੇ ਦਿਸ਼ਾ ਨਿਰਦੇਸ਼ ਤਹਿਤ ਅੱਜ ਜ਼ਿਲ੍ਹਾ ਦੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਅਰुण ਕੁਮਾਰ ਗੁਫਤਾ ਨੇ ਨਸ਼ਾ ਮੁਕਤੀ ਕੇਂਦਰ ਫਤੇਗੜ ਸਾਹਿਬ ਤੋਂ ਜ਼ਿਲ੍ਹਾ ਪੱਧਰੀ ਨਸ਼ਾ ਵਿਰੁੱਧ ਨੌਜਵਾਨ ਮੁਹਿੰਮ ਦਾ ਆਗਾਜ਼ ਕੀਤਾ ਇਸ ਮੁਹਿੰਮ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਨਸ਼ਾ ਤੋਂ ਬਚਾ ਕੇ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨਾ ਹੈ ਸ਼੍ਰੀ ਗੁਪਤਾ ਨੇ ਜ਼ੋਰ ਦੇ ਕੇ ਕਿਹਾ ਕਿ ਨਸ਼ਾ ਦਾ ਮੁੱਦਾ ਸਿਰਫ ਕਾਨੂੰਨ ਦਾ ਨਹੀਂ ਸਗੋ ਸਾਡੇ ਦੇਸ਼ ਦੀ ਭਵਿੱਖ ਦੀ ਰੱਖਿਆ ਦਾ ਸਵਾਲ ਹੈ ਕਿਉਂਕਿ ਨੌਜਵਾਨ ਸਾਡੇ ਦੇਸ਼ ਦੀ ਰੀੜ ਦੀ ਹੱਡੀ ਹਨ ਉਹਨਾਂ ਕਿਹਾ ਕਿ ਇਹ ਮੁਹਿੰਮ ਅਦਾਲਤਾਂ ਕਾਨੂੰਨੀ ਸੇਵਾ ਅਥਾਰਟੀਆਂ ਤੇ ਨੌਜਵਾਨਾਂ ਵਿਚਕਾਰ ਇੱਕ ਪੁਲ ਬਣਾਏਗੀ ਤਾਂ ਜੋ ਉਹਨਾਂ ਦੇ ਹੱਕਾਂ ਤੇ ਜ਼ਿੰਮੇਵਾਰੀਆਂ ਪ੍ਰਤੀ ਜਾਗਰੂਕ ਹੋ ਸਕਣ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਪੋਰਟਰ ਨਤੀਸ਼ ਗੋਤਮ ਦੀ ਰਿਪੋਰਟ ਜੇ ਤੁਹਾਨੂੰ ਆਪਾਂ ਸੋਚਦੇ ਆਂ ਤੇ ਆਪਾਂ ਨੂੰ ਇਕਦਾਂ ਹੀ ਲੱਗਦਾ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਆ ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਹੈ ਨਸ਼ਾ ਗੇਮ ਦਾ ਵੀ ਹੋ ਸਕਦਾ ਹੈ ਨਸ਼ਾ ਪੜਾਈ ਦਾ ਵੀ ਹੋ ਸਕਦਾ ਜੇ ਤਾਂ ਆਪਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ ਕਾਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ ਜੇ ਤਾਂ ਆਪਾਂ ਨਸ਼ਾ ਪੜਾਈ ਦਾ ਹੋਵੇ ਤੇ ਪੜ ਕੇ ਆਪਾਂ ਬਹੁਤ ਕੋਈ ਵੀ ਅਫਸਰ ਬਣ ਸਕਦਾ ਹੈ ਦੇਸ਼ ਦੀ ਸੇਵਾ ਕਰ ਸਕਦਾ ਹੈ ਪੁਲਿਸ ਚ ਜਾ ਸਕਦਾ ਆਰਮੀ ਚ ਜਾ ਸਕਦਾ ਜਿੱਥੇ ਮਰਜੀ ਜਾ ਸਕਦਾ ਹੈ ਨਸ਼ਾ ਖੇਡ ਦਾ ਹੋਵੇ ਖੇਲ ਸਕਦੇ ਆ ਤੁਸੀਂ ਦੇਖਦੇ ਹੋ ਆਈਪੀਐਲ ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ ਕਬੱਡੀ ਹਾਕੀ ਅੱਜਕੱਲ ਅੰਡਰ 19 ਵਰਲਡ ਕੱਪ ਚੱਲ ਰਿਹਾ ਹਾਕੀ ਦਾ ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ ਇਹ ਨਸ਼ਾ ਜਵਾਨੀ ਦਾ ਹੋਵੇ ਬੰਦਾ ਸਮਾਜ ਵਿਸਤ ਬਾਦ ਕੰਮ ਕਰ ਸਕਦਾ ਪਰ ਯਾਰਾ ਨਸ਼ਾ ਦੂਜਾ ਹੈਗਾ ਇਹ ਸਾਡੇ ਸਮਾਜ ਨੂੰ ਜਿਹੜਾ ਨੂੰ ਖੋਖਲਾ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ ਉਹ ਨਹੀਂ ਆਪਾ ਗੁਰੂ ਤੇਗ ਬਹਾਦਰ ਜਿਹਦੀ 350 ਜਨਮ ਦਿਨਾਂ ਕੇ ਹਟੇ ਆ ਉਹਨਾਂ ਨੇ ਕਸ਼ਮੀਰੀ ਪੰਡਤਾਂ ਵਾਸਤੇ ਜਾਨ ਦਿੱਤੀ ਸੀ ਅਪਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਭ ਜਿਆਦੇ ਆਦੀ ਜਾਨ ਐ ਦਿੱਤੀ ਸਾਰਿਆਂ ਨੂੰ ਹਿਸਟਰੀ ਪਤਾ ਆ ਉਹ ਆਣ ਵਾਲੇ ਦਿਨ ਸਭਾ ਦੇ ਹੋਣ ਨੇ ਸੋ ਪੰਜਾਬ ਨੂੰ ਇੱਕ ਹੁਣ ਖਤਰਾ ਹੈਗਾ ਨਸ਼ੇ ਤੋਂ ਟਟਾ ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਆ ਪੱਤਰਕਾਰ ਸਮਾਜ ਜਿਹੜਾ ਹੈਗਾ ਇਸ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਇਹ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ ਜਿੱਥੇ ਨਸ਼ਾ बिकਦਾ ਹੈਗਾ ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਤਾਂ ਕਿ ਉਹ ਨਸ਼ਾ ਰੋਕਿਆ ਜਾ ਸਕੇ ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਕਿ ਨਸ਼ਾ ਛੱਡੋ ਦੇ ਦਾ ਪਾ ਪੰਜਾਬ ਨੂੰ ਸਭ ਤੋਂ ਵੱਡਾ ਐਸਲੇ ਖਤਰਾ ਨਸ਼ੇ ਤੋਂ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਦੇਗੜ ਸਾਹਿਬ ਇੱਕ ਨਸ਼ੇ ਵਸਤੇ ਅਸੀਂ ਜਾਂਚ ਛੇੜੀ ਹੈ ਜਦੀ ਸ਼ੁਰੂਆਤ ਕੱਲ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜਾਂਚ ਕੰਮ ਕਰਾਂਗੇ ਤੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਤੇ ਤਾਡਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਸਤੇ ਲੋਕਾਂ ਨੂੰ ਕਰਕਰ ਮੈਸੇਜ ਇੱਕ ਮਹੀਨੇ ਚ ਪਹੁੰਚਾ ਸਕੀਏ ਕਿ ਨਸ਼ਿਆ ਕਰਨਾ ਗੰਦੀ ਆਦਤ ਹੈ ਘਰ ਤਬਾਹ ਹੁੰਦਾ ਹੈ ਫੈਮਿਲੀ ਲਾਈਫ ਤਬਾਹ ਹੁੰਦੀ ਹੈ ਇਸ ਕਾ ਕਿ ਨਸ਼ਾ ਛੱਡ ਕੇ ਅਸੀਂ ਮੁਕਤ ਹਾਰੇ ਚ ਲੋਕਾਂ ਨੂੰ ਜੋੜ ਸਕੀਏ ਜਿਦਾ ਉਹਨੇ ਨਸ਼ਾ ਸ਼ਰਬ ਕੇ ਅੰਦਰ ਹੈਗਾ ਮੈਥੇ ਕੁਝ ਬੰਦਿਆਂ ਨਾਲ ਬੱਚਾ ਨਾਲ ਇੰਟਰੈਕਟ ਕੀਤਾ ਹੈਗਾ ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ ਸੋ ਇਹੋ ਮੈਸੇਜ ਦੇਣਾ ਚਾਹਨਾ ਕਿ ਹੁਣ ਆਪਾਂ ਨੂੰ ਪੰਜਾਬ ਚ ਗ੍ਰੀਨ ਰੈਵੋਲੂਸ਼ਨ ਆਈ ਵਾਈਟ ਰੈਵੋਲੂਸ਼ਨ ਆਈ ਪੰਜਾਬੀ ਸਭ ਤੋਂ ਜਿਆਦਾ ਆਰਮੀ ਚ ਜਾਂਦੇ ਸੀ ਜਿਉਹਦੇ ਅਸੀਂ ਹੈਗੇ ਬੇਨਤੀ ਹੈਗੇ ਪੰਜਾਬ ਦੇ ਲੋਕ ਪਰ ਸਾਨੂੰ ਹੁਣ ਨਸ਼ੇ ਦੇ ਅਵਰਧ ਵੀ ਇੱਕ ਯੋਧੇ ਛੇਡ ਨਾ ਪਈ ਵਾਗੋ ਧੰਨਵਾਦ ਜੀ